ਇਹ ਵੀ ਗੁਰਦੁਆਰਾ ਸਾਹਿਬ ਮਲਕੋਵਾਲ ਪਿੰਡ ਦੇ ਵਿੱਚ ਆ। ਇਸ ਨਾ ਤੇ ਇਸ ਗੁਰਦੁਆਰਾ ਸਾਹਿਬ ਦਾ ਵੀ ਇਤਿਹਾਸ ਪਤਾ ਕਰਾਂਗੇ ਗੱਲਬਾਤ ਕਰਕੇ ਅੰਦਰੋਂ। ਸਤਿਨਾਮ ਸ਼੍ਰੀ ਵਾਹਿਗੁਰੂ। ਬੋਰਡ ਦੇਖੋ ਜੀ ਕਿੰਨਾ ਪੁਰਾਣਾ ਵਾ। ਵਾਹਿਗੁਰੂ।
ਬਣਾਈ ਜਾ।
ਤਰਨ ਤਰਨ ਪ੍ਰਭ ਤੇਰੋ ਨਾਮ ਹੋਇ ਕਾ ਛੜਈ ਮਨ ਮੇਰੇ ਤੁਝ ਬਿਨ ਦੂਜਾ ਨਾਹੀ ਠਾਉ। ਰਹਾਉ। ਜਪ ਜਪ ਜੀਉ ਤੇਰਾ ਲਾਇ ਆਗੈ ਦਰਗਹਿ ਭਾਇ ਖਾਉ। ਦੂਖ ਅੰਧੇਰਾ ਮਨ ਤੇ ਜਾਏ, ਤੁਧ ਬਿਨ ਤੇਰਾ ਸ਼ਰਣਾਏ। ਚਰਨ ਕਮਲ ਸਿਉ ਲਾਗੀ ਪ੍ਰੀਤ, ਗੁਰ ਪੂਰੇ ਤੇ ਨਿਰਮਲ ਨੀਤ। ਭਉ ਭਾਗਾ ਨਿਰਭਉ ਮਨ ਵਸੈ, ਅੰਮ੍ਰਿਤ ਮੈ ਵਸ ਧਿਆਨ। ਸੂਖ ਸਹਿਜ ਦਇਆ ਕਾ ਪੋਤਾ, ਭਗਤਾਂ ਵਾਲੇ ਹੋਤਾ। ਮੇਰੇ ਰਾਮ ਕੋ ਭੰਡਾਰ, ਖਾਤ ਖਟ ਕਾ ਦੂਖ ਨਾ ਆਵੈ, ਅੰਤ ਨਹੀਂ ਹੈ ਪਾਰਾ ਰਹਾਉ। ਕੀਰਤਨ ਅਨਮੋਲ ਕੀਰਾ, ਆਨੰਦ ਗੁਣ ਗਹੀਰਾ। ਆਨੰਦ ਬਾਣੀ ਗੁੰਗੀ, ਸੰਤਨ ਹੱਥ ਰਾਖੀ ਕੁੰਜੀ।
ਸੁਣ ਸਮਾਧ ਕੋ ਪਾਤੈ ਆਸਣ, ਕੇਵਲ ਬ੍ਰਹਮ ਪੂਰਨ ਕੇ ਵਾਸਨ। ਭਗਤ ਸੰਤ ਪ੍ਰਭ ਗੋਸ਼ਟ ਕਰਤ, ਪੈ ਹਰਤ ਨ ਸੋਗ ਨ ਜਨਮ ਨ ਮਰਤ। ਕਰਤੇ ਬਸਿਆ ਆਪ ਦਿਵਾਇਆ, ਸਾਧ ਸੰਗ ਤਿਨ ਹਰ ਤਨ ਪਾਇਆ। ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤ ਨਾਲ ਮੇਰੀ ਰਾਸ। ਰਾਮ ਕਲੀ ਮਹਲਾ ਪੰਜਵਾਂ। ਮੈਂ ਮਨਾ ਜਾਣੈ ਵੇਦ, ਬ੍ਰਹਮੀ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਰ ਬ੍ਰਹਮ ਬੇਅੰਤ। ਆਪਣੀ ਗਤ ਆਪ ਜਾਣੈ, ਸੁਣ ਸੁਣੋ ਬਖਾਨੈ। ਰਹਾਉ। ਸੰਸਾਰੀ ਜਾਣੈ ਭੇਵ, ਖੋਜ ਧਾਰੀ ਦੇਵ ਦੇਵ ਜਾਣੈ ਜਾਣੈ ਮਰਮ, ਸਭ ਪਰ ਲਖ ਪਰ ਬ੍ਰਹਮ। ਆਪਣੇ ਰੰਗ ਕਰ ਕੇਲਾ, ਵਿਛੋੜੇ ਆਪੇ ਮੇਲ। ਇਕ ਭਰਮ ਇਕ ਭਗਤੀ ਲਾਏ, ਆਪਣਾ ਕੀ ਆਪ ਜਨਾਏ। ਸੰਤਨ ਕੀ ਸੁਣ ਸਾਚੀ ਸਾਖੀ, ਸੋ ਬੋਲੇ ਜੋ ਪੇਖੈ ਆਖੀ। ਨਹੀਂ ਲੇਪ ਤਿਸ ਪੁੰਨ ਨਾ ਪਾਪ, ਨਾਨਕ ਪ੍ਰਭ ਆਪੇ ਆਪ। ਰਾਮ ਕਲੀ ਮਹਲਾ ਪੰਜਵਾਂ। ਕਿਛੂ ਕਾਜ ਨ ਕੀਹੋ ਜਾਨ, ਸੁਰਤ ਮਤ ਨਾਹੀ ਕਿਛ ਗਿਆਨ। ਜਾਪ ਤਪ ਸੀਲ ਨਹੀਂ ਧਰਮ, ਤਿਸ ਨ ਜਾਣੋ ਕੈਸਾ ਕਰਮ। ਠਾਕੁਰ ਪ੍ਰੀਤਮ ਪ੍ਰਭ ਮੇਰੇ, ਤੁਧ ਬੰਧੂ ਜਬ ਨਾ ਕੋਈ ਭੂਲੇ ਚੂਕੇ ਪ੍ਰਭ ਤੇਰੇ। ਰਹਾਉ। ਰੇਤ ਨਾ ਬੋਧ ਨਾ ਸਿਧ ਪ੍ਰਗਾਸ, ਮਿਲੈ ਵਿਆਧ ਕੇ ਗਾਮੇ ਵਾਸ। ਕਰਨ ਹਰ ਮੇਰੇ ਪ੍ਰਭ ਏਕ, ਨਾਮ ਤੇਰੇ ਕੀ ਮਨ ਮੈਂ ਟੇਕ। ਸੁਣ ਸੋਜੀ ਕੋ ਮਨ ਇਕ ਨਾਮ, ਪਾਪਨ ਪ੍ਰਭ ਤੇਰੋ ਨਾਮ। ਤੂੰ ਗ੍ਰੰਥ ਜੀ ਕਾ ਦਾਤਾ, ਜਿਸੈ ਜਿਨਾ ਵਰ ਹੈ ਤੇ ਤੂੰ ਜਾਤਾ। ਜੋ ਪਾਇ ਹੋ ਤੇ ਤੇਰੀ ਆਸ, ਸਗਲ ਆਰਾਧੈ ਪ੍ਰਭ ਗੁਣ ਤਾਸ। ਨਾਨਕ ਦਾਸ ਤੇਰੇ ਕੁਰਬਾਨ, ਜੰਤ ਵਾਰ ਮੇਰਾ ਪੇਰਵਾਨ। ਰਾਮ ਕਲੀ ਮਹਲਾ ਪੰਜਵਾਂ। ਰਖਨਾਥ ਦਿਆਲ ਕੋਟ ਭਵ ਖੰਡੇ ਨਿਮ ਖਿਆਲ, ਸਗਲ ਆਰਾਧੈ ਜਾਣਤੈ ਮੇਰੇ ਪ੍ਰਭ ਗੁਰ ਮਿਲ ਮੰਤ। ਜੀਅਨ ਕੋ ਦਾਤਾ ਮੇਰਾ ਪ੍ਰਭ।
ਹਾਂਜੀ ਬਾਬਾ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਤੁਸੀਂ ਕੁਛ ਗੱਲਬਾਤ ਕਰੋ ਸਾਡੇ ਨਾਲ।
ਜੋ ਇਹ ਸਥਾਨ ਹੈ, ਇਤਿਹਾਸਕ ਸਥਾਨ ਹੈ ਦਸਵੇਂ ਪਾਤਸ਼ਾਹ ਦਾ। ਭਾਈ ਜੋ ਸਥਾਨ ਹੈ, ਭਾਈ ਸੰਗਤ ਸਿੰਘ ਦੇ ਘਰ ਦੇ ਵਿੱਚ ਇਹ ਸਥਾਨ ਬਣਿਆ। ਭਾਈ ਸੰਗਤ ਸਿੰਘ ਦਸਵੇਂ ਪਾਤਸ਼ਾਹ ਦੇ ਨਾਲ ਕਈਆਂ ਯੁੱਗਾਂ ਦੇ ਮਹਾਰਾਜ ਨੇ ਲਿਖਿਆ ਹੁਕਮਨਾਮਾ ਬਖਸ਼ਿਸ਼ ਕੀਤਾ। ਉਹਦੇ ਵਿੱਚ ਲਿਖਿਆ ਹੈ, ਭਾਈ ਸੰਗਤ ਸਿੰਘ ਜੀ ਮੇਰੇ ਨਾਲ ਪਿਛਲਿਆਂ ਕਈਆਂ ਯੁੱਗਾਂ ਦਾ ਮੇਰੇ ਨਾਲ ਰਹਿੰਦਾ ਤਾ। ਦਸਵੇਂ ਪਾਤਸ਼ਾਹ ਨੇ ਲਿਖਿਆ ਵੀ ਮੈਨੂੰ ਹੀ ਪਤਾ ਹੈ। ਮੈਂ ਇਹਦੇ 'ਤੇ ਖੁਸ਼ ਹੋ ਕੇ ਇਸ ਨੂੰ ਹੁਕਮਨਾਮਾ ਬਖਸ਼ਿਸ਼ ਕੀਤਾ ਹੈ। ਹੁਕਮਨਾਮੇ ਦੇ ਵਿੱਚ ਕਾਫੀ ਕੁਛ ਲਿਖਿਆ ਹੈ। ਆਖਰ ਦੇ ਵਿੱਚ ਉਹਨੇ ਇਹ ਲਿਖ ਦਿੱਤਾ, ਜੋ ਇਸ ਹੁਕ- ਹੁਕਮਨਾਮੇ ਦਾ ਦਰਸ਼ਨ ਕਰੇਗਾ ਸੋ ਨਿਹਾਲ ਹੋਵੇਗਾ। ਅਤੇ ਜਿੱਦਾਂ ਦਾ ਮੈਨੂੰ ਜਾਣਦਾ ਜਿਸ ਤਰ੍ਹਾਂ ਦਾ, ਉਸ ਤਰ੍ਹਾਂ ਦਾ ਦਸਵੇਂ ਪਾਤਸ਼ਾਹ ਨੇ ਕਿਹਾ ਇਸ ਹੁਕਮਨਾਮੇ ਨੂੰ ਜਾਣਨਾ। ਭਾਈ ਸੰਗਤ ਸਿੰਘ ਨੂੰ ਹੁਕਮਨਾਮਾ ਬਖਸ਼ਿਸ਼ ਕੀਤਾ। ਮਹਾਰਾਜ ਜੀ ਇੱਥੇ ਆਪ ਇਸ ਸਥਾਨ 'ਤੇ ਦਸਵੇਂ ਪਾਤਸ਼ਾਹ ਕੁਛ ਸਮੇਂ ਆ ਕੇ ਬੈਠੇ, ਉਹਨੇ ਆਰਾਮ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਬਾ ਜੀ, ਇੱਥੇ ਹੁਕਮਨਾਮਾ ਜਿਹੜਾ ਵਾ ਉਹ ਕਿੱਥੇ ਗਾ? ਤੁਸੀਂ ਸਾਨੂੰ ਦਰਸ਼ਨ ਕਰਾ ਸਕਦੇ?
ਹਾਂਜੀ, ਕਰਾ ਸਕਦੇ ਹਾਂ।
ਆ ਜਾਓ।
ਹੁਕਮਨਾਮੇ ਦੇ ਦਰਸ਼ਨ ਦੀਦਾਰ ਤੁਹਾਨੂੰ ਕਰਾਵਾਂਗੇ।
ਤੁਧ ਕਾਮੈ ਮਾਰੀ ਜਿੰਦੀਏ ਤਾਰੀ ਜਿੰਦੀ ਤੁਧ ਬਦਨਾ ਮੀਤਾ ਠਾਕੁਰ ਸੋ ਰਖ ਕੀਤਾ।
ਉਹ ਸਾਹਮਣੇ ਪ੍ਰਕਾਸ਼ ਜਿਹੜਾ ਬਖਸ਼ ਕੀਤਾ ਉਹ ਪਾਲਕੀ ਸਾਹਮਣੇ ਪ੍ਰਕਾਸ਼ ਮਹਾਰਾਜ ਦਾ ਹੱਥ ਲਿਖਤ
ਅੱਛਾ ਜੀ, ਇਹ ਹੁਕਮਨਾਮਾ ਨਾ ਬਾਬਾ ਜੀ?
ਜਿੰਦੀਆ ਤੁਧ ਕਰਨਾ ਮੋਲਾ, ਜਿੰਦੀਆ ਤੁ ਨੀਰ ਮੋਲਾ, ਜਿੰਦੀਆ ਤੁ ਕਾਮ ਵੰਦਾ, ਤੇ ਠਾਕੁਰ ਕੀ ਮਨ ਸ਼ਰਣਾ।
ਹਾਂਜੀ, ਹੱਥ ਲਿਖਤ, ਹਾਂਜੀ।
ਛਤੀ ਅੰਮ੍ਰਿਤ ਜਨ ਭੋਜਨ ਦੀਏ, ਅੰਤਰ ਕਾਮ ਪੈ ਰਾਵਣ ਕੋ ਕੀਏ, ਬਚਦਾ ਦਿਓ ਬਰਤਨ ਵਰਨਾ, ਤੇ ਠਾਕੁਰ ਤੇ ਚਿਤ ਰਖ ਚਰਨਾ। ਏਕਨ ਕਾ ਲੇਖ ਰਸਨ ਕੋ ਕਰਨ।
ਲੰਗਰ ਹਾਲ।
ਚਲੋ ਕੋਈ ਨਾ, ਮੱਥਾ ਟੇਕ ਕੇ ਦੁਆ ਕਰੋ। ਚਲੋ ਠੀਕ ਹੈ ਫਿਰ। Okay okay okay.
ਆਇਆ ਕੋਈ। ਲੰਗਰ ਹਾਲ, ਪ੍ਰਸ਼ਾਦੇ ਬਣ ਰਹੇ ਆ, ਗੁਰੂ ਘਰ ਦਾ ਲੰਗਰ। ਆਓ ਆਪਾਂ ਪਾਠੀ ਸਾਹਿਬ ਨਾਲ ਗੱਲਬਾਤ ਕਰੀਏ ਇੱਥੇ ਦੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਇਹ ਸਾਡੇ ਪਾਠੀ ਸਾਹਿਬ ਨਾਲ ਗੱਲਬਾਤ ਕਰਦੇ ਹਾਂ।
ਨਾਨਕ ਕਰੈ ਜਿਸ ਬਿਸਰੈ ਕਨੇ ਬਨਾ ਤਰੈ, ਹਮ ਅਪਰਾਧੀ ਨਿਰਗੁਣਿਆਰੇ, ਨਾ ਕਰ ਸੇਵਾ ਨਾ ਕਰਮਾਰੇ, ਗੁਰ ਪਰਮ ਭਾਗੀ ਮਿਲਿਆ, ਨਾਨਕ ਰਤਨ ਹੋਇਆ। ਰਾਮ ਕਾਹੂ ਬਿਹਾਵੈ ਆਪ ਰਾਜ, ਕਾਹੂ ਬਿਹਾਵੈ ਮਾਇ ਬਾਪੂਤ, ਕਾਹੂ ਬਿਹਾਵੈ ਰਾਜ ਤੁਮ ਪਾਰੈ, ਕਾਹੂ ਬਿਹਾਵੈ ਨਾਨਕ ਆਰਾ, ਰਚਨਾ ਸਾਚ ਕੀ ਸਭ ਕਰੀ ਰਹਾਉ। ਕਾਹੂ ਬਿਹਾਵੈ ਵੇਦ ਸਾਧ, ਕਾਹੂ ਬਿਹਾਵੈ ਰਤਨਾ ਸਾਧ, ਕਾਹੂ ਬਿਹਾਵੈ ਲੌਂਗ ਸੰਗ ਨਾਰੀ, ਸੰਗ ਰਚੇ ਕੇਵਲ ਨਾਮ ਮੁਰਾਰੀ। ਕਾਹੂ ਬਿਹਾਵੈ ਖੇਲਤ ਜੂਆ, ਕਾਹੂ ਬਿਹਾਵੈ।